Shambhu border ਤੇ ਦੁਬਾਰਾ ਹਾਲਾਤ ਤਣਾਅਪੂਰਵਕ ਹੋਣ ਲੱਗੇ ਨੇ। ਇੱਕ ਪਾਸੇ ਜਿੱਥੇ ਕਿਸਾਨਾਂ ਦੀ ਮੀਟਿੰਗ ਚੱਲਦੀ ਪਈ ਹੈ, ਲਗਾਤਾਰ ਕਿਸਾਨ ਇਹ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਸਮਝੌਤਾ ਬਣਾਇਆ ਜਾ ਸਕੇ, ਉੱਥੇ ਹੀ ਡਰੋਨ ਸਾਡੇ ਸਿਰ ਤੇ ਆ ਚੁੱਕਿਆ ਆ। ਡਰੋਨ ਜਿਹੜਾ ਆ ਉਹ ਵਾਰ-ਵਾਰ ਕਿਸਾਨਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲਗਾਤਾਰ ਕਿਸਾਨਾਂ ਦੇ ਵਿੱਚ ਡਰੋਨ ਨੂੰ ਲਿਆਂਦਾ ਜਾ ਰਿਹਾ ਆ ਔਰ ਉਸ ਦੇ ਥਰੂ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਡਰੋਨ ਐਨ ਸਿਰ ਦੇ ਉੱਤੇ ਮੌਜੂਦ ਹੈ ਔਰ ਕਿਸਾਨਾਂ ਦੇ ਵਿੱਚ ਭਗਦੜ ਸਾਫ਼ ਦਿਖਾਈ ਦੇਣ ਲੱਗੀ ਹੈ। ਲੋਕਾਂ ਨੇ ਅਥਰੂ ਗੈਸ ਦੇ ਗੋਲਿਆਂ ਤੋਂ ਬਚਣ ਦੇ ਵਾਸਤੇ ਪਾਣੀ ਦੀਆਂ ਬੌਛਾਰਾਂ ਜਿਹੜੀਆਂ ਨੇ ਉਹ ਕੱਢ ਲਈਆਂ ਨੇ। ਹੇਠਾਂ ਪਾਣੀ ਦੀਆਂ ਬੌਛਾਰਾਂ ਦੇ ਨਾਲ ਅਥਰੂ ਗੈਸ ਦੇ ਗੋਲਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੇ ਕੋਸ਼ਿਸ਼ ਕਰੀਏ ਦਿਖਾਣ ਦੀ ਤਾਂ ਸਾਹਮਣੇ ਸਾਹਮਣੇ ਪਾਣੀ ਦੀਆਂ ਬੌਛਾਰਾਂ ਦੇ ਨਾਲ ਅਥਰੂ ਗੈਸ ਦੇ ਗੋਲਿਆਂ ਨੂੰ ਨਜਿੱਠਣ ਦਾ ਜਿਹੜਾ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਡਰੋਨ ਜਿਹੜਾ ਆ ਉਹ ਜਮਾ ਸਿਰ ਤੇ ਖੜੋਤਾ ਹੋਇਆ ਹੈ ਔਰ ਬਾਰ-ਬਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਜਿੱਠਣ ਦੀ।
Subscribe to One India channel and never miss an update.